ਪ੍ਰੀਤੀ ਆ। ਮੇਰੀ ਉਮਰ ਤਕਰੀਬਨ ਚੌਵੀ ਸਾਲ। ਇਹ ਤੋਂ ਛੇ ਮਹੀਨੇ ਪਹਿਲਾਂ ਮੇਰੀ ਮੈਰਿਜ ਪ੍ਰਦੀਪ ਨਾਂ ਦੇ ਲੜਕੇ ਨਾਲ ਹੋਈ। ਪ੍ਰਦੀਪ ਬਹੁਤ ਹੀ ਸਿਆਣਾ ਤੇ ਹੋਣਹਾਰ ਲੜਕਾ ਹੈ, ਜਿਹਨੇ ਮੈਨੂੰ ਕਦੇ ਵੀ ਕਿਸੇ ਚੀਜ਼ ਦਾ ਲਾਂਭਾ ਨਹੀਂ ਆਉਣ ਦਿੱਤਾ। ਪਰ ਉਹਦੇ ਵਿੱਚ ਇੱਕ ਬੁਰੀ ਆਦਤ ਵੀ ਆ। ਉਹ ਬੁਰੀ ਆਦਤ ਆ ਦਾਰੂ ਪੀਣ ਦੀ, ਤੇ ਦਾਰੂ ਪੀਣ ਤੋਂ ਬਾਅਦ ਕਈ ਵਾਰ ਜਿੱਦ ਕਰਕੇ ਗੱਡੀ ਚਲਾਉਣ ਦੀ। ਇੱਕ ਦਿਨ ਅਚਾਨਕ ਪ੍ਰਦੀਪ ਘਰੋਂ ਬਾਹਰ ਨਿਕਲਿਆ ਤੇ ਕੁਝ ਸਮੇਂ ਬਾਅਦ ਮੈਨੂੰ ਥਾਣੇ ਚੋਂ ਫੋਨ ਆਇਆ ਕਿ ਤੁਹਾਡਾ ਪਤੀ ਥਾਣੇ ਵਿੱਚ ਆ, ਉਹਨੇ ਕਿਸੇ ਵਿੱਚ ਗੱਡੀ ਮਾਰ ਦਿੱਤੀ ਹੈ। ਮੈਂ ਤੇ ਮੇਰੀ ਸੱਸ ਤੇ ਸਹੁਰਾ, ਅਸੀਂ ਸਾਰੇ ਜਾਣੇ ਥਾਣੇ ਵੱਲ ਨੂੰ ਰਵਾਨਾ ਹੋ ਗਏ। ਕੁਝ ਹੀ ਸਮੇਂ ਦੇ ਵਿੱਚ ਅਸੀਂ ਥਾਣੇ ਪਹੁੰਚ ਗਏ। ਥਾਣੇ ਪਹੁੰਚਣ ਤੋਂ ਬਾਅਦ ਅਸੀਂ ਦੇਖਿਆ ਕਿ ਹਵਾਲਾਤ ਦੇ ਵਿੱਚ ਮੇਰੇ ਪਤੀ ਨੂੰ ਡੱਕਿਆ ਹੋਇਆ ਹੈ। ਅਸੀਂ ਜਾ ਕੇ ਪੁੱਛਿਆ, ਇਹਨੇ ਕੀ ਕਸੂਰ ਕੀਤਾ ਹੈ? ਤੇ ਥਾਣੇਦਾਰ ਨੇ ਦੱਸਿਆ ਕਿ ਇਹਨੇ ਮੇਰੇ ਬੇਟੇ ਦੇ ਵਿੱਚ ਆਪਣੀ ਗੱਡੀ ਮਾਰ ਦਿੱਤੀ ਆ। ਤੇ ਥਾਣੇਦਾਰ ਬਹੁਤ ਹੀ ਗੁੱਸੇ ਵਿੱਚ ਸੀ। ਉਹਨੇ ਹੌਲਦਾਰ ਨੂੰ ਆਵਾਜ਼ ਮਾਰੀ, ਹੌਲਦਾਰ ਆ ਗਿਆ। ਉਹਨੇ ਇਸ਼ਾਰਾ ਕੀਤਾ ਤੇ ਹੌਲਦਾਰ ਨੇ ਇੱਕ ਬੈਂਤ ਦਾ ਸੋਟਾ ਚੁੱਕ ਕੇ ਮੇਰੇ ਪਤੀ ਦੀ ਮੌਰਾਂ ਵਿੱਚ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਕੀ ਸੀ, ਮੇਰੇ ਪਤੀ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੰਨੇ ਨੂੰ ਵੇਖ ਕੇ ਮੇਰੀ ਸੱਸ ਤੇ ਸਹੁਰੇ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ ਤੇ ਮੈਂ ਵੀ ਦੇਖ ਕੇ ਰੋਣ ਲੱਗੀ। ਫਿਰ ਉਸ ਪੁਲਿਸ ਵਾਲੇ ਨੇ ਇਸ਼ਾਰਾ ਕੀਤਾ ਤੇ ਹੌਲਦਾਰ ਨੇ ਉਹਨੂੰ ਮਾਰਨਾ ਬੰਦ ਕਰ ਦਿੱਤਾ। ਮੈਂ ਡਰਦੀ ਡਰਦੀ ਥਾਣੇਦਾਰ ਕੋਲ ਗਈ ਤੇ ਉਹਨੂੰ ਕਿਹਾ, ਜੀ ਤੁਸੀਂ ਕਿੰਨੇ ਪੈਸੇ ਲੈਣੇ ਆ ਮੇਰੇ ਪਤੀ ਨੂੰ ਛੱਡਣ ਦੇ? ਤੇ ਪੁਲਿਸ ਵਾਲਾ ਸ਼ੇਰ ਵਾਂਗੂ ਦਹਾੜਿਆ ਤੇ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਰਿਸ਼ਵਤਖੋਰ ਲੱਗਦਾ? ਇੰਨਾ ਸੁਣਦਿਆਂ ਸਾਰ ਹੀ ਮੈਂ ਡਰ ਗਈ। ਮੈਂ ਡਰ ਕੇ ਪਿੱਛੇ ਆ ਗਈ। ਫਿਰ ਮੈਂ ਸੋਚਿਆ ਕਿ ਇਹਦੋਂ ਚੰਗਾ ਕੋਈ ਵਕੀਲ ਕੀਤਾ ਜਾਵੇ। ਮੈਂ ਆਪਣੇ ਸੱਸ ਸਹੁਰੇ ਨੂੰ ਨਾਲ ਲੈ ਕੇ ਇੱਕ ਵਕੀਲ ਕੋਲੇ ਪਹੁੰਚ ਗਈ। ਵਕੀਲ ਨੇ ਕੁਝ ਕਾਗਜ਼ਾਂ ਤੇ ਸਾਈਨ ਕਰਵਾਏ ਤੇ ਸਾਨੂੰ ਫਿਰ ਵਾਪਸ ਲੈ ਕੇ ਥਾਣੇ ਵੱਲ ਚੱਲ ਪਿਆ। ਥਾਣੇ ਆਣ ਕੇ ਅਸੀਂ ਉਹ ਕਾਗਜ਼ ਉਸ ਥਾਣੇਦਾਰ ਨੂੰ ਵਿਖਾਏ, ਪਰ ਥਾਣੇਦਾਰ ਕਹਿੰਦਾ, ਐਡੀ ਜਲਦੀ ਮੈਂ ਇਹਨੂੰ ਨਹੀਂ ਛੱਡ ਸਕਦਾ। ਫਿਰ ਕੀ ਸੀ, ਸਾਨੂੰ ਵਕੀਲ ਨੇ ਕਿਹਾ, ਤੁਸੀਂ ਜਾਓ, ਅਸੀਂ ਤੁਹਾਨੂੰ ਕੱਲ੍ਹ ਤੱਕ ਦੱਸਦੇ ਹਾਂ। ਅਸੀਂ ਥਾਣੇ ਤੋਂ ਬਾਹਰ ਆ ਗਏ। ਬਾਹਰ ਆਉਣ ਤੋਂ ਬਾਅਦ ਮੇਰੇ ਮਨ 'ਚ ਇੱਕੇ ਵਾਰ ਖਿਆਲ ਆਇਆ, ਕਿਉਂ ਨਾ ਇੱਕ ਵਾਰ ਆਪਣੇ ਪਤੀ ਨੂੰ ਮਿਲ ਕੇ ਆਇਆ ਜਾਵੇ। ਜਦੋਂ ਹੀ ਮੈਂ ਆਪਣੇ ਪਤੀ ਨੂੰ ਮਿਲਣ ਵਾਸਤੇ ਵਾਪਸ ਅੰਦਰ ਆਈ ਤੇ ਥਾਣੇਦਾਰ ਤੇ ਉਹ ਵਕੀਲ ਦੋਵੇਂ ਇਕੱਠੇ ਬੈਠ ਕੇ ਹੱਸ ਰਹੇ ਸੀ ਤੇ ਨਾਲ ਹੀ ਬੋਲ ਰਹੇ ਸੀ ਮੈਨੂੰ ਲੱਗਦਾ ਹੁਣ ਇਹ ਕਬੂਤਰੀ ਆਪਣੇ ਹੱਥਾਂ ਹੇਠ ਆ ਜਾਊ। ਜਦੋਂ ਦੀ ਇਸ ਮੁਹੱਲੇ 'ਚ ਵਿਆਹੀ ਆਈ ਆ, ਉਦੋਂ ਦੇ ਦਿਲ ਇੱਥੇ ਜਾਂਦਾ ਸੀ, ਪਰ ਕਿਸੇ ਕਾਰਨ ਕਰਕੇ ਇਹ ਕਾਬੂ ਨਹੀਂ ਸੀ ਆ ਰਹੀ, ਪਰ ਹੁਣ ਤਾਂ ਇਹ ਕਾਬੂ ਆ ਗਈ। ਇਹ ਸੁਣ ਕੇ ਮੇਰਾ ਦਿਲ ਬਹੁਤ ਡਰ ਗਿਆ। ਮੈਂ ਆਪਣੇ ਪਤੀ ਨੂੰ ਮਿਲੇ ਤੋਂ ਬਗੈਰ ਹੀ ਵਾਪਸ ਘਰੇ ਆ ਗਈ। ਕੁਝ ਦੇਰ ਬਾਅਦ ਮੈਂ ਹੌਸਲਾ ਕਰਕੇ ਉਸ ਥਾਣੇਦਾਰ ਨੂੰ ਫੋਨ ਲਾਇਆ ਵੀ ਤੁਸੀਂ ਮੇਰੇ ਪਤੀ ਨੂੰ ਕਿਵੇਂ ਛੱਡੋਗੇ? ਤੇ ਉਸਨੇ ਕਿਹਾ, ਤੂੰ ਐਂ ਕਰ, ਕੱਲ੍ਹ ਨੂੰ ਥਾਣੇ ਆ ਜਾਵੀਂ, ਤੈਨੂੰ ਸਾਰੀ ਗੱਲ ਸਮਝਾ ਦਊਂਗਾ। ਮੈਂ ਅਗਲੇ ਦਿਨ ਤਿਆਰ ਹੋਈ ਤੇ ਥਾਣੇ ਪਹੁੰਚ ਗਈ। ਥਾਣੇ ਪਹੁੰਚਣ ਤੋਂ ਬਾਅਦ ਉਹ ਥਾਣੇਦਾਰ ਲਾਲ ਲਾਲ ਅੱਖਾਂ ਕੱਢ ਕੇ ਮੇਰੇ ਵੱਲ ਹੀ ਵੇਖ ਰਿਹਾ ਸੀ ਤੇ ਮੈਂ ਥਾਣੇਦਾਰ ਵੱਲ ਵੇਖ ਕੇ ਪੁੱਛਿਆ, ਸਰ ਦੱਸੋ, ਤੁਸੀਂ ਮੈਨੂੰ ਥਾਣੇ ਬੁਲਾਇਆ ਹੈ, ਮੈਂ ਕੀ ਸੇਵਾ ਕਰ ਸਕਦੀ ਹਾਂ? ਉਸ ਥਾਣੇਦਾਰ ਨੇ ਕਿਹਾ, ਤੂੰ ਐਡੀ ਅਣਜਾਣ ਤਾਂ ਹੈ ਨਹੀਂ ਜਿਹੜਾ ਤੈਨੂੰ ਸਮਝ ਨਾ ਆਈ ਹੋਵੇ। ਤੂੰ ਸਾਰੀ ਗੱਲ ਨੂੰ ਸਮਝ ਕੇ ਵੀ ਅਣਜਾਣ ਬਣ ਰਹੀ ਆ। ਏਦਾਂ ਕਰ, ਵਕੀਲ ਦੇ ਘਰ ਰਾਤ ਨੂੰ ਤੂੰ ਨੌ ਵਜੇ ਪਹੁੰਚ ਜਾਵੀਂ ਤੇ ਕੱਲ੍ਹ ਨੂੰ ਤੇਰੇ ਪਤੀ ਨੂੰ ਅਸੀਂ ਬਾਹਰ ਛੱਡ ਦੇਵਾਂਗੇ। ਫਿਰ ਮੈਂ ਘਰੇ ਵਾਪਸ ਆ ਗਈ। ਘਰੇ ਆਣ ਕੇ ਤਿਆਰ ਹੋਈ। ਤਿਆਰ ਹੋਣ ਤੋਂ ਬਾਅਦ ਮੈਨੂੰ ਸਾਰਾ ਦਾ ਪਤਾ ਲੱਗ ਗਿਆ ਸੀ ਮੇਰੇ ਨਾਲ ਕੀ ਹੋਣ ਵਾਲਾ ਹੈ। ਤੇ ਸ਼ਾਮਾਂ ਨੂੰ ਮੈਂ ਆਪਣੇ ਸੱਸ ਤੇ ਸਹੁਰੇ ਨੂੰ ਬਹਾਨਾ ਮਾਰਿਆ ਕਿ ਮੇਰਾ ਇੱਕ ਬਹੁਤ ਹੀ ਕਲੋਜ਼ ਸੱਜਣ ਸੀ, ਬਹੁਤ ਹੀ ਕਲੋਜ਼ ਸਹੇਲੀ ਸੀ, ਉਹਦਾ ਪਤੀ ਇੱਕ ਬਹੁਤ ਹੀ ਵਧੀਆ ਵਕੀਲ ਆ, ਮੈਂ ਉਹਦੇ ਕੋਲੇ ਜਾਂਦੀ ਹਾਂ, ਉਹ ਕੱਲ੍ਹ ਤੱਕ ਮੇਰੇ ਪਤੀ ਨੂੰ ਜੇਲ੍ਹ ਚੋਂ ਬਾਹਰ ਲੈ ਆਊਗਾ। ਮੇਰਾ ਸੱਸ ਤੇ ਸਹੁਰਾ ਵੀ ਨਾਲ ਤਿਆਰ ਹੋਣਾ ਸ਼ੁਰੂ ਹੋ ਗਏ, ਅਸੀਂ ਤੇਰੇ ਨਾਲ ਚੱਲਦੇ ਹਾਂ। ਪਰ ਮੈਂ ਤਾਂ ਇਕੱਲੀ ਨੇ ਜਾਣਾ ਸੀ। ਫਿਰ ਮੈਂ ਬਹਾਨਾ ਮਾਰਿਆ ਕਿ ਤੁਸੀਂ ਰਹਿਣ ਦਿਓ, ਸਵੇਰ ਤੱਕ ਮੈਂ ਆਪਣੇ ਪਤੀ ਨੂੰ ਬਾਹਰ ਲੈ ਆਉਂਗੀ ਤੇ ਨਾਲੇ ਇੰਨੇ ਜਾਣਿਆਂ ਦਾ ਉਹਨਾਂ ਦੇ ਘਰੇ ਜਾਣਾ ਠੀਕ ਨਹੀਂ ਹੋਊਗਾ। ਫਿਰ ਮੇਰੇ ਸੱਸ ਤੇ ਸਹੁਰੇ ਨੇ ਮੈਨੂੰ ਕਿਹਾ, ਤੂੰ ਜਲਦੀ ਜਲਦੀ ਤਿਆਰ ਹੋ ਕੇ ਚਲੀ ਜਾ। ਫਿਰ ਮੈਂ ਜਲਦੀ ਜਲਦੀ ਤਿਆਰ ਹੋਈ, ਮੇਕਅਪ ਕੀਤਾ ਤੇ ਮੈਂ ਵਕੀਲ ਦੇ ਘਰੇ ਪਹੁੰਚ ਗਈ। ਤੇ ਜਾਂਦਿਆਂ ਨੂੰ ਵਕੀਲ ਤਿਆਰ ਸ਼ਿਆਰ ਹੋ ਕੇ ਬੈਠਾ ਸੀ ਤੇ ਮੈਂ ਜਾ ਕੇ ਕੋਲ ਬੈਠ ਗਈ। ਨਾਲ ਹੀ ਥਾਣੇਦਾਰ ਵੀ ਪਹੁੰਚ ਗਿਆ। ਜਦੋਂ ਥਾਣੇਦਾਰ ਪਹੁੰਚਿਆ ਤੇ ਮੈਂ ਕਿਹਾ, ਜੀ ਦੱਸੋ ਕੀ ਸੇਵਾ ਕਰ ਸਕਦੀ ਹਾਂ? ਉਹਨੇ ਮਸ਼ਕਰੀ ਦੇ ਵਿੱਚ ਹੱਸਦਿਆਂ ਹੋਇਆਂ ਕਿਹਾ, ਸੇਵਾ ਦਾ ਤਾਂ ਤੈਨੂੰ ਵੀ ਪਤਾ ਹੀ ਆ, ਜਿਹੜੀ ਇੰਨਾ ਤਿਆਰ ਸ਼ਿਆਰ ਹੋ ਕੇ ਆਈ ਆ। ਮੈਂ ਕਿਹਾ, ਉਹ ਤਾਂ ਜੀ ਮੈਨੂੰ ਪਤਾ ਲੱਗ ਗਿਆ ਸੀ। ਫਿਰ ਕੀ ਸੀ, ਮੈਨੂੰ ਥਾਣੇਦਾਰ ਕਹਿੰਦਾ, ਜਦੋਂ ਪਤਾ ਲੱਗ ਗਿਆ ਹੈ, ਜਾ ਦੋ ਗਲਾਸਾਂ 'ਚ ਦਾਰੂ ਪਾ ਕੇ ਲਿਆ। ਜਦ ਮੈਂ ਦਾਰੂ ਪਾਉਣ ਗਈ ਤੇ ਮੈਂ ਤਿੰਨ ਗਲਾਸਾਂ ਵਿੱਚ ਪਾ ਲਈ। ਜਦੋਂ ਤਿੰਨ ਗਲਾਸਾਂ ਵਿੱਚ ਦਾਰੂ ਪਾਈ ਤੇ ਮੈਨੂੰ ਵਕੀਲ ਕਹਿੰਦਾ, ਅਸੀਂ ਤਾਂ ਦੋ ਜਾਣੇ ਆ, ਤੂੰ ਗਲਾਸਾਂ ਤਿੰਨਾਂ 'ਚ ਦਾਰੂ ਪਾ ਲਈ।
ਤੇ ਥਾਣੇਦਾਰ ਵੀ ਵੇਖਣ ਲੱਗ ਪਿਆ। ਮੈਂ ਕਿਹਾ, ਜਦੋਂ ਤੁਹਾਡੇ ਕੋਲ ਆ ਹੀ ਗਏ ਆ, ਤੁਸੀਂ ਮੈਨੂੰ ਆਪਣੀ ਬਣਾ ਹੀ ਲਿਆ ਹੈ, ਫਿਰ ਦਾਰੂ ਵੀ ਇਕੱਠੀ ਚੱਲੂਗੀ। ਅਸੀਂ ਤਿੰਨਾਂ ਨੇ ਰਲ ਕੇ ਦਾਰੂ ਪੀਤੀ। ਉਸ ਤੋਂ ਬਾਅਦ ਤਾਂ ਤੁਹਾਨੂੰ ਵੀ ਪਤਾ ਹੀ ਆ, ਖੂਬ ਮੌਜ ਮਸਤੀ ਹੋਈ। ਪਰ ਸਭ ਤੋਂ ਮਾੜੀ ਗੱਲ ਇਹ ਹੋਈ, ਉਸ ਥਾਣੇਦਾਰ ਤੇ ਵਕੀਲ ਨੇ ਮੇਰੀਆਂ ਕੁਝ ਫੋਟੋਆਂ ਖਿੱਚ ਲਈਆਂ। ਮੇਰੇ ਪਤੀ ਨੂੰ ਤਾਂ ਛੱਡ ਦਿੱਤਾ, ਪਰ ਮੈਨੂੰ ਬਲੈਕਮੇਲ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਜਦੋਂ ਵੀ ਉਹਨਾਂ ਨੂੰ ਜ਼ਰੂਰਤ ਹੋਣੀ, ਉਹਨਾਂ ਨੇ ਮੈਨੂੰ ਇੱਕ ਫੋਨ ਕਰਨਾ ਤੇ ਫੋਟੋਆਂ ਵਾਇਰਲ ਕਰਨ ਦਾ ਡਰਾਵਾ ਦੇਣਾ ਤੇ ਮੈਂ ਡਰ ਜਾਣਾ। ਇਸ ਤਰ੍ਹਾਂ ਸਿਲਸਿਲਾ ਕਾਫੀ ਦਿਨ ਚੱਲਦਾ ਰਿਹਾ। ਫਿਰ ਇੱਕ ਦਿਨ ਮੇਰੇ ਪਤੀ ਨੂੰ ਪਤਾ ਲੱਗ ਗਿਆ। ਉਹਨੇ ਕਿਹਾ ਵੀ ਮੈਨੂੰ ਦੱਸ ਇਹ ਸਭ ਕੀ ਚੱਲ ਰਿਹਾ ਹੈ। ਫਿਰ ਮੈਂ ਸਾਰੀ ਗੱਲ ਉਹਨੂੰ ਦੱਸੀ। ਉਹ ਕਹਿੰਦਾ, ਇਹ ਪੁਲਿਸ ਤੇ ਵਕੀਲਾਂ ਦੇ ਚੱਕਰ 'ਚ ਤਾਂ ਉਲਝਿਆ ਬੰਦਾ ਬਹੁਤ ਮਾੜਾ ਹੁੰਦਾ ਹੈ। ਆਪਾਂ ਇੱਥੋਂ ਘਰ ਬਦਲ ਕੇ ਹੋਰ ਕਿਸੇ ਪਾਸੇ ਚਲੇ ਜਾਂਦੇ ਹਾਂ, ਇਹ ਆਪਣਾ ਖਾੜਾ ਫੇਰ ਛੱਡਣਗੇ। ਮੇਰੇ ਪਤੀ ਨੇ ਉੱਥੋਂ ਘਰ ਬਦਲ ਦਿੱਤਾ, ਨੌਕਰੀ ਹੋਰ ਕਿਸੇ ਜਗ੍ਹਾ ਤੇ ਕਰ ਲਈ। ਫਿਰ ਕੀ ਸੀ, ਸਾਡਾ ਉਹਨਾਂ ਤੋਂ ਖਹਿੜਾ ਛੁੱਟ ਗਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਆਪਣੇ ਕਮੈਂਟਾਂ ਵਿੱਚ ਰਾਏ।